ਸਵਾਗਤ ਹੈ punjab news 7 ਦੇ ਵਿੱਚ। ਬਸੀ ਪਠਾਣਾ ਪੁਲਿਸ ਵੱਲੋਂ 2 ਕਿਲੋ ਅਫੀਮ ਸਮੇਤ ਟਰਾਲਾ ਤੇ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਚੋਣਾਂ ਦੇ ਮੱਦੇਨਜ਼ਰ ਅਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ੇ ਦੇ ਖਾਤਮੇ ਲਈ ਸ਼ੱਕੀ ਤੇ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਮੁੱਖ ਅਫਸਰ ਥਾਣਾ ਬਸੀ ਪਠਾਣਾ ਨਰਿੰਦਰਪਾਲ ਦੀ ਯੋਗ ਅਗਵਾਈ ਹੇਠ ਸਹਾਇਕ ਥਾਣੇਦਾਰ ਸਤਨਾਮ ਸਿੰਘ ਸਮੇਤ ਪੁਲਿਸ ਪਾਰਟੀ ਨੇ ਮੋਰਿੰਡਾ ਰੋਡ ਤੇ ਊਸ਼ਾ ਮਾਤਾ ਮੰਦਿਰ ਬਸੀ ਪਠਾਣਾ ਨਜ਼ਦੀਕ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਗਈ। ਨਾਕਾਬੰਦੀ ਦੌਰਾਨ ਪੁਲਿਸ ਪਾਰਟੀ ਨੇ 2 ਕਿਲੋ ਅਫੀਮ ਸਮੇਤ ਦੋ ਦੋਸ਼ੀਆਂ ਨੂੰ ਕਾਬੂ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਦੀ ਜਾਣਕਾਰੀ ਦਿੰਦਿਆਂ ਨਰਿੰਦਰਪਾਲ, ਮੁੱਖ ਅਫਸਰ ਥਾਣਾ ਬਸੀ ਪਠਾਣਾ ਨੇ ਦੱਸਿਆ ਕਿ ਨਸ਼ਿਆਂ ਦੀ ਰੋਕਥਾਮ ਲਈ ਚਲਾਈ ਗਈ ਮੁਹਿੰਮ ਤਹਿਤ ਬਸੀ ਪਠਾਣਾ ਮੋਰਿੰਡਾ ਰੋਡ ਨੇੜੇ ਊਸ਼ਾ ਮਾਤਾ ਮੰਦਿਰ ਨਾਕਾਬੰਦੀ ਕਰਕੇ ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਸੀ। ਨਾਕਾਬੰਦੀ ਦੌਰਾਨ ਦੂਰੋਂ ਆ ਰਹੇ ਟਰਾਲੇ ਨੂੰ ਵੇਖ ਕੇ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਟਰਾਲਾ ਚਾਲਕ ਵੱਲੋਂ ਟਰਾਲਾ ਇੱਕਦਮ ਰੋਕ ਕੇ ਭੱਜਣ ਲੱਗੇ ਤਾਂ ਸ਼ੱਕ ਦੇ ਆਧਾਰ ਤੇ ਉਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ। ਤਲਾਸ਼ੀ ਦੌਰਾਨ 2 ਕਿਲੋ ਅਫੀਮ ਬਰਾਮਦ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਉਕਤ ਵਿਅਕਤੀ ਵੇਚਣ ਦੇ ਮਕਸਦ ਨਾਲ ਲੈ ਕੇ ਆਇਆ ਸੀ। Punjab news 7, ਰਿਪੋਰਟ ਸੰਦੀਪ ਕੁਮਾਰ ਖਮਾਣੋ।
ਮਾਮਲਾ ਹੈ ਜੀ, ਅੱਜ ਅਫੀਮ ਫੜੀ ਹੈ ਜੋ?
ਇਹ ਅਸੀਂ ਕੱਲ੍ਹ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਆਈਪੀਐਸ ਤੇ ਸਾਡੇ ਐਸਪੀਡੀ ਸ਼੍ਰੀ ਰਕੇਸ਼ ਯਾਦਵ ਜੀ ਤੇ ਸਾਡੇ ਡੀਐਸਪੀ ਸ਼੍ਰੀ ਮੋਹਿਤ ਗਰਗ ਜੀ ਦੀਆਂ ਇੰਸਟਰਕਸ਼ਨ ਦੇ ਅਕੋਰਡਿੰਗਲੀ ਜੋ ਇਲੈਕਸ਼ਨ ਕੋਡ ਲੱਗਿਆ ਹੋਣ ਕਰਕੇ ਜਗ੍ਹਾ ਜਗ੍ਹਾ ਨਾਕਾਬੰਦੀਆਂ ਕਰਵਾਈਆਂ ਜਾ ਰਹੀਆਂ ਨੇ, ਤੇ ਕੱਲ੍ਹ ਪੁਲਿਸ ਪਾਰਟੀ ਨੇ ਸਾਡੇ ਥਾਣਾ ਬਸੀ ਪਠਾਣੇ ਦੇ ਨਾਕਾਬੰਦੀ ਕੀਤੀ ਹੋਈ ਸੀ। ਡਿਊਰਿੰਗ ਨਾਕਾਬੰਦੀ ਇੱਕ ਝਾਰਖੰਡ ਨੰਬਰ ਟਰਾਲਾ ਆਉਂਦਾ ਦਿਖਾਈ ਦਿੱਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਦੇ ਵਿੱਚੋਂ ਦੋ ਵਿਅਕਤੀ ਇੱਕਦਮ ਨੀਚੇ ਟਰਾਲਾ ਖੋਲ੍ਹ ਕੇ ਭੱਜਣ ਲੱਗੇ ਤੇ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਉਹਨਾਂ ਦੇ ਕੋਲੋਂ 2 ਕਿਲੋ ਓਪੀਅਮ ਬਰਾਮਦ ਹੋਈ ਹੈਗੀ ਆ ਤੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 27 ਦਰਜ ਰਜਿਸਟਰ ਕੀਤਾ ਜੀ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹ ਸਾਨੂੰ 5 ਤਰੀਕ ਤੱਕ ਦਾ ਰਿਮਾਂਡ ਹਾਸਲ ਹੋਇਆ ਜੀ, 5/4 ਤੱਕ ਦਾ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਉਹ ਇਹਨਾਂ ਦਾ ਅਸੀਂ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਤੇ ਇਹਨਾਂ ਦਾ ਸੰਬੰਧਿਤ ਥਾਣੇ ਨੂੰ ਅਸੀਂ ਲਿਖ ਕੇ ਭੇਜ ਰਹੇ ਹਾਂ ਤੇ ਉੱਥੋਂ ਅਸੀਂ ਜੋ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਹੋਊਗਾ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਕੋਈ ਆਪਣਾ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਸੀ ਜੀ ਇਸ ਬਾਰੇ?
ਨਹੀਂ, ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਜਗ੍ਹਾ ਜਗ੍ਹਾ ਬੰਦੇ ਨਾਕਾਬੰਦੀ ਕਰਵਾਈ ਜਾ ਰਹੀ ਆ ਤੇ ਅਸੀਂ ਨਾਕਾਬੰਦੀ ਤੇ ਚਾਂਸ ਰਿਕਵਰੀ ਹੋਈ ਹੈਗੀ ਸਾਨੂੰ।
ਤੇ ਕਿੰਨਾ ਕੁ ਸਰ ਇਹਦਾ ਰੇਟ ਹੋਏਗਾ ਜੀ ਇਸ ਚੀਜ਼ ਦਾ?
ਇਹ ਪਰ ਕੇਜੀ 2 ਲੱਖ ਹੈਗੀ ਹੈ ਜੀ, ਇਹ ਨੀਅਰ ਅਬਾਊਟ 4 ਲੱਖ। ਬਾਕੀ ਸਪੈਸੀਫਿਕ ਰੇਟ ਤਾਂ ਵੀ ਅਸੀਂ ਕੁਛ ਕਹਿ ਸਕਦੇ।
ਇਹ ਸਰ 2 ਕਿਲੋ ਦੀ? ਸਰ, 2 ਕਿਲੋ ਦੀ?
2 ਕਿਲੋ ਰਿਕਵਰੀ ਹੋਈ ਆ।
ਨਹੀਂ, 2 ਕਿਲੋ ਦੀ ਇਹ ਜਿਹੜੀ
4 ਲੱਖ ਰੁਪਏ ਕੀਮਤ ਬਣਦੀ ਆ, ਪਰ ਸਪੈਸੀਫਿਕ ਜੋ ਇਹਨਾਂ ਦੇ ਦੱਸਣ ਮੁਤਾਬਕ ਵੀ ਅਸੀਂ 2 ਲੱਖ ਪਰ ਕੇਜੀ ਉੱਥੋਂ ਲੈ ਕੇ ਆਏ ਨੇ ਤੇ ਉਹਦੇ ਅਕੋਰਡਿੰਗ ਤੁਹਾਨੂੰ ਰੇਟ ਦੱਸ, ਸਾਨੂੰ ਕੋਈ ਸਪੈਸੀਫਿਕ ਰੇਟ ਬਾਰੇ ਤਾਂ ਅਸੀਂ ਕੁਛ ਮੈਂਸ਼ਨ ਨਹੀਂ ਕਰ ਸਕਦੇ।
ਸਰ, ਜਿਨ੍ਹਾਂ ਨੂੰ ਸਪਲਾਈ ਕਰਨੀ ਸੀ, ਇਹਨਾਂ ਦੇ ਸੰਪਰਕ 'ਚ ਕਿਵੇਂ ਸੀ ਉਹਨਾਂ?
ਉਹ ਅਸੀਂ ਹਲੇ ਚੈੱਕ ਕਰ ਰਹੇ ਹਾਂ ਜੀ, ਰਿਮਾਂਡ ਨੂੰ ਹਾਸਲ ਕੀਤਾ ਹੈ। ਅਸੀਂ ਰਿਮਾਂਡ 'ਚ ਕੋਈ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ।
ਕਿੰਨੇ?